ਲੋਕ ਕਹਿੰਦੇ ਆਈਲੈਟਸ ਕਰੋ, ਜਹਾਜ਼ ਫੜੋ ਤੇ ਵਿਦੇਸ਼ ਚਲ ਜਾਓ, ਤੇ ਤੁਹਾਡੇ ਮਨ 'ਚ ਨਹੀਂ ਆ ਮੈਂ ਪੜ੍ਹ ਲਿਖ ਕੇ ਯਾਰ ਵਿਦੇਸ਼ ਚਲ ਜਾਵਾਂ?
ਦੇਖੋ, ਸ਼ੁਰੂ ਦੇ ਵਿੱਚੋਂ ਹੀ ਮੇਰੇ ਮਨ ਦੇ ਵਿੱਚ ਨਹੀਂ ਹੈਗਾ ਸੀ ਕਿ ਯਾਰ ਫੈਮਿਲੀ ਤੋਂ ਦੂਰ ਜਾਵਾਂ ਜਾਂ ਦੂਰ ਰਹਿ ਕੇ ਬਾਹਰ ਜਾ ਕੇ ਸਟੱਡੀ ਕਰਾਂ। ਨਾਲੇ ਪਹਿਲੀ ਗੱਲ ਇੰਨਾ ਪੈਸਾ ਲਾ ਕੇ ਜਾਓ, ਨੋ ਡਾਊਟ ਚਲੋ ਚੁੱਕ ਚੁਕਾ ਕੇ ਮੇਰੇ ਫਾਦਰ ਸਾਹਿਬ ਵੀ ਕਰ ਦਿੰਦੇ, ਅਸੀਂ ਚੱਲ ਜਾਂਦੇ, ਬਾਹਰ ਚੱਲ ਜਾਂਦੇ। ਪਰ ਪੁਆਇੰਟ ਇਹ ਹੈਗਾ ਕਿ ਬਾਹਰ ਜਾ ਕੇ ਵੀ ਮਿਹਨਤ ਕਰਨੀ ਹੈ ਤੇ ਤੁਸੀਂ ਅੰਮ੍ਰਿਤਸਰ ਰਹਿ ਕੇ ਕਿਉਂ ਨਹੀਂ ਕਰਦੇ ਪਏ, Punjab ਰਹਿ ਕੇ ਕਿਉਂ ਨਹੀਂ ਕਰਦੇ ਪਏ? ਕਾਰੋਬਾਰ ਠੀਕ ਹੈ, ਲੋਕਾਂ ਨੂੰ ਪਸੰਦ ਆ ਰਿਹਾ ਟੇਸਟ। ਲੋਕੀ ਚਾਟੀ ਦੀ ਲੱਸੀ, ਨਮਕੀਨ ਵੀ ਕਾਫੀ ਟੇਸਟ ਕਰਦੇ ਪਏ ਆ ਤੇ ਜਿਹੜੀ ਮੈਂ ਮੈਂਗੋ ਲੱਸੀ ਵੇਚਦਾ ਪਿਆ, ਉਹ ਵੀ ਕਾਫੀ ਲੋਕਾਂ ਨੂੰ ਪਸੰਦ ਆ ਰਹੀ ਹੈ।
ਉਹ ਆਪਣਾ ਫਲੇਵਰ ਤਿਆਰ ਕੀਤਾ ਮੈਂਗੋ ਵਾਲਾ ਜੀ?
ਨਹੀਂ, ਮੈਂਗੋ ਕ੍ਰਸ਼ ਆਂਦਾ, ਬੇਸਿਕਲੀ ਮਾਰਕੀਟ 'ਚੋਂ ਮਿਲ ਜਾਂਦਾ ਹੈ। ਮੈਂਗੋ ਮਾਲਾ ਕੰਪਨੀ ਦਾ ਕ੍ਰਸ਼ ਹੈਗਾ, ਉਹ ਮੈਂ ਯੂਜ਼ ਕਰਦਾ ਹਾਂ।
Punjab ਦੇ ਨੌਜਵਾਨ ਅੱਜ ਕੱਲ੍ਹ ਪੜ੍ਹ ਲਿਖੇ ਅਤੇ ਆਈਲੈਟਸ ਕਰਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇੱਕ ਗੁਰਸਿੱਖ ਨਾਲ ਮਿਲਾਨ ਜਾ ਰਿਹਾ ਕਿ ਜਿੱਥੇ ਉਹਦੇ ਵੱਲੋਂ ਮਾਰਕੀਟ ਕੋਰਸ ਕਰਕੇ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ ਗਿਆ ਲੱਸੀ ਦਾ। ਦੇ ਸਕਦੇ ਹੋ ਤਸਵੀਰਾਂ ਕਿ ਇੱਕ ਅੱਡਾ ਲਾ ਦਿੱਤਾ ਗਿਆ ਉਸ ਦੇ ਵੱਲੋਂ, ਕਿਉਂਕਿ ਉਸ ਦੀ ਸੋਚ ਹੈਗੀ ਆ ਵਿਦੇਸ਼ ਜਾਣ ਨਾਲੋਂ ਆਪਣੀ ਗੁਰੂ ਨਗਰੀ ਦੇ ਵਿੱਚ ਰਿਹਾ ਜਾਵੇ, ਆਪਣੇ ਮਾਪਿਆਂ ਦੇ ਵਿੱਚ ਰਿਹਾ ਜਾਵੇ ਤੇ ਆਪਣੀ ਗੁਰਸਿੱਖੀ ਨੂੰ ਵਧਾਇਆ ਜਾਵੇ। ਸਭ ਤੋਂ ਪਹਿਲਾਂ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਕਿੱਦਾਂ ਇੱਕ ਗੁਰਸਿੱਖ ਦੇ ਵੱਲੋਂ ਪੜ੍ਹ ਲਿਖ ਕੇ ਅੱਜ ਕੱਲ੍ਹ ਨੌਜਵਾਨ ਆਈਲੈਟਸ ਕਰਦੇ ਵਿਦੇਸ਼ਾਂ 'ਚ ਚੱਲ ਜਾਂਦੇ ਨੇ, ਪਰ ਇਹਦਾ ਇੱਕ ਬੇਸ ਹੈ ਕਿ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ Punjab 'ਚ?
ਨਹੀਂ, ਬਹੁਤ ਵਧੀਆ ਸੋਚ ਹੈ ਵੀਰ ਦੀ।
ਹੂੰ
ਜੇ ਆਪਾਂ ਸਾਰੇ ਬਾਹਰ ਦਾ ਰੁੱਖ ਕਰੀ ਜਾਵਾਂਗੇ ਤੇ ਆਪਣਾ Punjab ਕਿਹਨੇ ਸਾਂਭਣਾ?
ਹੂੰ
ਵਧੀਆ ਗੱਲ ਹੈ, ਹੱਥੀਂ ਕਿਰਤ ਕਰਨਾ ਕੋਈ ਮਾੜੀ ਗੱਲ ਨਹੀਂ ਹੈ।
ਹਾਂ
ਚੋਰੀ ਨਹੀਂ ਕਰ ਰਹੇ, ਮਿਹਨਤ ਕਰ ਰਹੇ ਨੇ। ਰੀਅਲੀ ਐਪਰੀਸ਼ੀਏਟ। ਪੜ੍ਹ ਲਿਖ ਕੇ ਇਹ ਤੇ ਵੇਖੋ, ਆਪਣੇ ਲੋਕ ਇਹ ਗੱਲ ਨੂੰ ਮਤਲਬ ਸੰਗ ਸ਼ਰਮ ਜੀ ਸਮਝਦੇ ਆ ਕਿ ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ ਨਾ?
ਹੂੰ ਬਿਲਕੁਲ।
ਤੇ ਗੋਰੇ ਵੀ ਸਾਰੇ ਇੱਕ ਕੰਮ ਕਰਦੇ ਨੇ, ਤੇ ਜੇ ਆਪਾਂ ਉਹਨਾਂ ਉੱਥੇ ਜਾ ਕੇ ਮਿਹਨਤ ਕਰਨੀ ਆ, ਉਹਨਾਂ ਚੰਗਾ ਕਿ ਆਪਣੇ ਘਰ ਰਹਿ ਕੇ ਮਿਹਨਤ ਕਰੀਏ, ਨਾਲੇ ਆਪਣੇ ਮਾਂ ਪਿਓ ਨੂੰ ਸਾਂਭੀਏ, ਹਾਂਜੀ, ਪਰਿਵਾਰ ਦੇ ਵਿੱਚ ਰਹੀਏ ਤੇ ਪਰਿਵਾਰ ਵਾਲਿਆਂ ਨਾਲ ਬਹਿ ਕੇ ਰੋਟੀ ਪਾਣੀ ਵੀ ਖਾਈਏ।
ਹਾਂ ਹੂੰ ਆਪਣੇ ਮਾਂ ਪਿਓ ਦੇ ਵਿੱਚ। ਹਾਂ, ਪਰ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਸੋਚਣਾ ਚਾਹੀਦਾ।
ਤੇ
ਉਹ ਕਹਿੰਦੇ ਆਈਲੈਟਸ ਸੈਂਟਰ ਦੇ ਵਿੱਚ ਆਈਲੈਟਸ ਕਰੋ, ਜਹਾਜ਼ ਫੜੋ ਤੇ ਵਿਦੇਸ਼ 'ਚ ਜਾਓ।
ਬਿਲਕੁਲ, ਵੇਖੋ, ਪਹਿਲਾਂ ਆਈਲੈਟਸ ਸੈਂਟਰ ਜਾਂਦੇ ਨੇ, ਉੱਥੇ ਕਿੰਨੀਆਂ ਫੀਸਾਂ, ਕਿੰਨੇ ਪੈਸੇ ਖਰਚੇ, ਟਾਈਮ ਕੰਜ਼ਿਊਮ ਕਰਦੇ, ਉਹ ਤੋਂ ਬਾਅਦ ਲੋਨ ਲੈਂਦੇ ਆ।
ਹਾਂ ਹੂੰ ਹੂੰ
17 ਤੋਂ 18 ਲੱਖ ਰੁਪਈਆ ਮਿਨੀਮਮ ਕਿਸੇ ਵੀ ਕੋਰਸ ਦਾ ਖਰਚਾ ਵਾ।
ਬਿਲਕੁਲ।
ਉਹ ਬੈਂਕਾਂ ਤੋਂ ਚੁੱਕਣਾ, ਮੁੜ ਕੇ ਜਾ ਕੇ ਉੱਥੇ ਜਾ ਕੇ ਫਿਰ ਫਸ ਜਾਣਾ ਲੋਨ ਦੇ ਚੱਕਰ 'ਚ, ਗੱਡੀ ਵੀ ਲੋਨ ਤੇ, ਘਰ ਵੀ ਲੋਨ ਤੇ, ਹਾਂਜੀ, ਉਹ ਫਿਰ ਕੜਿੱਕੀ 'ਚ ਫਸੇ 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 ਇੱਕ ਪੀੜ੍ਹੀ ਪੂਰੀ ਖਰਾਬ ਹੋ ਜਾਂਦੀ ਹੈ।
ਹਾਂ ਹੂੰ
ਉਹਦੀ ਸਟਰਗਲ ਦਾ ਬੈਨੀਫਿਟ ਅੱਗੇ ਜਾ ਕੇ ਬੱਚੇ ਦੂਜੇ ਗਾਂਹ ਜਿਹੜੇ ਉਹ ਲੈ ਸਕਦੇ ਆ, ਪਰ ਉਹ ਬੰਦਾ ਨਹੀਂ ਲੈ ਸਕਦਾ।
ਹੂੰ
ਉਹਨਾਂ ਵਧੀਆ ਮੈਂ ਤਾਂ ਇਹੀ ਸੁਜੈਸਟ ਕਰਦਾ, ਇੱਥੇ ਰਹਿ ਕੇ ਮਿਹਨਤ ਕਰੋ।
ਹੂੰ ਨਾਲੇ ਆਪਣੀ ਗੁਰੂ ਨਗਰੀ ਦੇ ਵਿੱਚ।
ਮੈਂ ਆਪ ਹਾਂ, ਨਾਲੇ ਆਪਣੇ ਗੁਰੂ ਨਗਰੀ ਦੇ ਵਿੱਚ, ਆਪਣੇ ਘਰ ਦੇ ਵਿੱਚ।
ਆ ਬਿਲਕੁਲ ਜੀ, ਲੋਕ ਦੇਖ ਕੇ ਖੁਸ਼ ਵੀ ਹੁੰਦੇ ਨੇ ਕਿ ਜਦੋਂ ਇਦਾਂ ਦੇ ਨੌਜਵਾਨਾਂ ਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੋਗੇ, ਇੰਨਾ ਪੜ੍ਹ ਲਿਖ ਕੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਂ ਕਾਰੋਬਾਰ ਕਰਾਂ? ਸਭ ਤੋਂ ਪਹਿਲਾਂ ਆਪਣੀ ਸਟੱਡੀ ਕੀ ਹੈ ਜੀ?
ਭਾਈ ਮੈਂ ਗ੍ਰੈਜੂਏਟ ਹਾਂ, 2018 ਚ ਮੈਂ ਆਪਣੀ ਗ੍ਰੈਜੂਏਟ ਪਾਸ ਕੀਤੀ ਸੀ। BBA ਮੈਂ ਕੀਤੀ ਆ ਮਾਰਕੀਟਿੰਗ ਦੇ ਵਿੱਚ ਤੇ ਉਸ ਤੋਂ ਬਾਅਦ ਮੈਂ ਗੌਰਮੈਂਟ ਜੋਬ ਵਾਸਤੇ ਅਪਲਾਈ ਕੀਤਾ।
ਹੂੰ ਹੂੰ
ਚਲੋ ਨਹੀਂ ਕਰੈਕ ਹੋ ਪਾਇਆ ਐਗਜ਼ਾਮ ਜਾਂ ਵੈਕੈਂਸੀ ਘੱਟ ਨਿਕਲੀਆਂ ਅਤੇ ਜਿਹੜੀ ਜ਼ਿਆਦਾ ਲੋਕਾਂ ਨੇ ਅਪਲਾਈ ਕਰਤਾ।
ਹੂੰ ਜੀ
ਅਤੇ ਚਲੋ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੋਬ ਵੀ ਕੀਤੀ।
ਹੂੰ
ਅਪਰੋਕਸੀਮੇਟਲੀ 3 ਸਾਲ ਮੈਂ ਪ੍ਰਾਈਵੇਟ ਜੋਬ ਕੀਤੀ ਆ।
ਹੂੰ
ਅਤੇ ਨੋ ਡਾਊਟ ਕਿ ਤੁਹਾਨੂੰ ਜੋਬ ਨਹੀਂ ਕਰਨੀ ਚਾਹੀਦੀ, ਐਕਸਪੀਰੀਅੰਸ ਲੈਣਾ ਚਾਹੀਦਾ, ਡੈਫੀਨੇਟਲੀ ਸਾਰੀ ਚੀਜ਼ਾਂ ਦਾ ਐਕਸਪੀਰੀਅੰਸ ਲੈਣਾ ਚਾਹੀਦਾ।
ਹਾਂ,
ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਆਇਆ, ਯਾਰ ਕਿਉਂ ਨਾ ਆਪਣਾ ਹੀ ਛੋਟਾ ਜਿਹਾ ਕੋਈ ਸਟਾਰਟਅਪ ਕਰਕੇ ਦੇਖਾਂ, ਕਿਉਂਕਿ ਹੈ ਨਾ ਵੱਡੇ ਤੋਂ ਚਲੋ ਕਿਉਂ ਇੰਨਾ ਇਨਵੈਸਟਮੈਂਟ ਕਰਨਾ, ਬੰਦਾ ਵੱਡਾ ਸਿੱਧਾ ਸਟਾਰਟ ਕਰਕੇ ਅਤੇ ਉਹਨੇ ਪੈਸੇ ਜੇ ਲੱਗਦੇ ਅਤੇ ਉਹ ਨਹੀਂ ਚੱਲੇ ਬਿਜ਼ਨਸ, ਉਹ ਥੱਲੇ ਡਿੱਗ ਜਾਂਦਾ।
ਬਿਲਕੁਲ। ਹੂੰ ਬਿਲਕੁਲ।
ਅਤੇ ਮੈਂ ਛੋਟਾ ਜਿਹਾ ਇੱਕ ਸਟਾਰਟਅਪ ਸਟਾਰਟ ਕੀਤਾ ਹੈ ਕਿ ਮੈਂ ਥੋੜ੍ਹਾ ਜਿਹਾ ਨਾਲੇ ਲੋਕਾਂ ਦਾ ਰਿਵਿਊਜ਼ ਵੀ ਲੈਣਾ ਪਿਆ ਕਿ ਕਿੱਦਾਂ ਦਾ ਲੋਕਾਂ ਨੂੰ ਲੱਗਦਾ ਪਿਆ। ਲੋਕਾਂ ਕਾਫੀ ਪਸੰਦ ਕਰਦੇ ਪਏ ਮੈਂਗੋ ਲੱਸੀ।
ਹੂੰ ਹੂੰ
ਅਤੇ ਬੇਸਿਕਲੀ ਮੈਂ ਲੱਸੀ ਦਾ ਸਟਾਰਟਅਪ ਕੀਤਾ, ਮੈਂਗੋ ਲੱਸੀ ਆ ਅਤੇ ਨਾਲੇ ਮੇਰੇ ਕੋਲ ਚਾਟੀ ਦੀ ਨਮਕੀਨ ਲੱਸੀ ਆ, ਨਾਲ ਮੈਂ ਯੋਗਰਟ ਰੱਖਦਾ।
ਹੂੰ ਪਰ ਰਿਸ਼ਤੇਦਾਰ ਨਹੀਂ ਇਹ ਕਹਿੰਦੇ ਕਿ ਯਾਰ ਇੰਨਾ ਪੜ੍ਹ ਲਿਖ ਕੇ ਤੂੰ ਰੋਡ ਦੇ ਉੱਪਰ ਲੱਸੀ ਵੇਚ ਰਿਹਾ? ਬੜਾ ਮਨ ਦੇ ਵਿੱਚ ਲੋਕਾਂ ਦੇ ਵਿੱਚ ਆਉਂਦਾ, ਯਾਰ ਦੋਸਤ ਸਰਕਲ।
ਦੇਖੋ, ਯਾਰ ਦੋਸਤ, ਫੈਮਿਲੀ, ਤੁਹਾਨੂੰ ਸਾਰੇ ਬੰਦੇ ਮਿਲਣਗੇ, ਪਲੱਸ ਵਾਲੇ ਵੀ ਮਿਲਣਗੇ, ਨੈਗੇਟਿਵ ਜਿਹੜੇ ਤੁਹਾਨੂੰ ਨੈਗੇਟਿਵ ਕਰਨਗੇ ਉਹ ਵੀ ਮਿਲਣਗੇ।
ਹੂੰ ਹੂੰ
ਅਤੇ ਤੁਹਾਡਾ ਹੁੰਦਾ ਮਤਲਬ ਤੁਹਾਡੇ ਅੰਦਰ ਦੀ ਇੱਛਾ ਹੈਗੀ ਕਿ ਤੁਸੀਂ ਨੈਗੇਟਿਵ ਵੱਲ ਤੁਰ ਜਾਣਾ ਹੈ ਜਾਂ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਜਾਂ ਜਿਹੜੇ ਤੁਹਾਨੂੰ ਪੋਜ਼ੀਟਿਵ ਕਰਦੇ ਉੱਧਰ ਜਾਣਾ।
ਹੂੰ ਹੂੰ
ਅਤੇ ਬੇਸਿਕਲੀ ਤੁਸੀਂ ਕੋਈ ਵੀ ਕੰਮ ਕਰ ਲਓ, ਜੇ ਵਧੀਆ ਵੀ ਕੰਮ ਕਰ ਲਿਆ, ਉਹਦੇ ਵਿੱਚ ਵੀ ਪੰਜ ਛੇ ਬੰਦੇ ਇੱਦਾਂ ਦੇ ਹੋਣਗੇ ਜਿਹੜੇ ਕਹਿਣਗੇ ਯਾਰ ਆਹ ਕੀ ਕੰਮ ਕਰ ਲਿਆ।
ਹੂੰ
ਅਤੇ ਮਤਲਬ ਬੰਦੇ ਨੂੰ ਪੋਜ਼ੀਟਿਵ ਸਾਈਡ ਲੈਣੀ ਚਾਹੀਦੀ ਹੈ, ਨੈਗੇਟਿਵ ਸਾਈਡ ਨੂੰ ਛੱਡ ਦੇਣਾ ਚਾਹੀਦਾ।
ਪਰ ਮਨ ਦੇ ਵਿੱਚ ਕਿੱਦਾਂ ਆਇਆ ਕਿ ਯਾਰ ਮੈਂ ਇਹ ਸੈਟਅਪ ਲਾਵਾਂ? ਤੇ ਲੋਕ ਤਾਂ ਵਿਦੇਸ਼ ਜਾਂਦੇ ਆ, ਜੇ ਆਈਲੈਟਸ ਸੈਂਟਰ ਜਾਓ, ਲੋਕ ਕਹਿੰਦੇ ਆਈਲੈਟਸ ਕਰੋ, ਜਹਾਜ਼ ਫੜੋ ਤੇ ਵਿਦੇਸ਼ ਚਲ ਜਾਓ। ਤੇ ਤੁਹਾਡੇ ਮਨ 'ਚ ਨਹੀਂ ਆ ਮੈਂ ਪੜ੍ਹ ਲਿਖ ਕੇ ਯਾਰ ਵਿਦੇਸ਼ ਚਲ ਜਾਵਾਂ?
ਦੇਖੋ, ਸ਼ੁਰੂ ਦੇ ਵਿੱਚੋਂ ਹੀ ਮੇਰੇ ਮਨ ਦੇ ਵਿੱਚ ਨਹੀਂ ਹੈਗਾ ਸੀ ਕਿ ਯਾਰ ਫੈਮਿਲੀ ਤੋਂ ਦੂਰ ਜਾਵਾਂ ਜਾਂ ਦੂਰ ਰਹਿ ਕੇ ਬਾਹਰ ਜਾ ਕੇ ਸਟੱਡੀ ਕਰਾਂ, ਨਾਲੇ ਪਹਿਲੀ ਗੱਲ ਇੰਨਾ ਪੈਸਾ ਲਾ ਕੇ ਜਾਓ। ਨੋ ਡਾਊਟ ਚਲੋ ਚੁੱਕ ਚੁਕਾ ਕੇ ਮੇਰੇ ਫਾਦਰ ਸਾਹਿਬ ਵੀ ਕਰ ਦਿੰਦੇ, ਅਸੀਂ ਚੱਲ ਜਾਂਦੇ ਬਾਹਰ ਚੱਲ ਜਾਂਦੇ।
ਹੂੰ ਹੂੰ
ਪਰ ਪੁਆਇੰਟ ਇਹ ਹੈਗਾ ਕਿ ਬਾਹਰ ਜਾ ਕੇ ਵੀ ਮਿਹਨਤ ਕਰਨੀ ਹੈ ਤੇ ਤੁਸੀਂ ਅੰਮ੍ਰਿਤਸਰ ਰਹਿ ਕੇ ਕਿਉਂ ਨਹੀਂ ਕਰਦੇ ਪਏ, Punjab ਰਹਿ ਕੇ ਕਿਉਂ ਨਹੀਂ ਕਰਦੇ ਪਏ?
ਹਾਂ ਹੂੰ
ਮੇਰਾ ਪੁਆਇੰਟ ਆਫ View ਇਹ ਕਿ ਉੱਥੇ ਮਿਹਨਤ ਜ਼ਿਆਦਾ ਹੈਗੀ ਆ ਇੱਥੇ ਨਾਲੋਂ, ਕਿਉਂਕਿ ਉੱਥੇ ਤੁਹਾਡੇ ਰਿਸੋਰਸ ਜਿਹੜੇ ਹੈਗੇ ਆ ਉਹ ਤੁਹਾਨੂੰ ਸਾਰੇ ਬਾਏ ਕਰਨੇ ਪੈਂਦੇ ਆ।
ਹੂੰ
ਇੱਥੇ ਤੁਹਾਡੇ ਰਿਸੋਰਸ ਜਿਹੜੇ ਹੈਗੇ, ਜਿਹੜੇ ਜਿੱਦਾਂ ਤੁਹਾਡੀ ਫੈਮਿਲੀ ਤੁਹਾਡੇ ਲਾਗੇ ਰਹਿੰਦੀ ਆ, ਤੁਹਾਡੀ ਫੈਮਿਲੀ ਦੇ ਤੁਹਾਨੂੰ ਸਪੋਰਟ ਮਿਲ ਜਾਂਦੀ ਆ, ਤੁਹਾਡੇ ਰਿਲੇਟਿਵਸ, ਤੁਹਾਡੇ ਫਰੈਂਡ ਸਰਕਲ, ਉੱਥੇ ਸਾਰਾ ਕੁਝ ਖਤਮ ਹੋ ਜਾਂਦਾ।
ਹੂੰ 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 ਹੂੰ
ਅਤੇ ਉੱਥੇ ਇੰਨੀ ਮਿਹਨਤ ਕਰਦੇ ਪਏ ਜੋ ਮੈਂ ਕਹਿੰਦਾ ਕਿ ਤੁਹਾਨੂੰ Punjab ਦੇ ਵਿੱਚ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ ਅਤੇ Punjab ਨੂੰ ਅੱਗੇ ਵਧਾਉਣਾ ਚਾਹੀਦਾ ਬੇਸਿਕਲੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਹੈਗੇ ਨੇ, ਮੇਰੀ ਮਦਰ ਹੈਗੇ ਨੇ, ਮੇਰੀ ਵਾਈਫ ਆ, ਮੇਰਾ ਬ੍ਰਦਰ ਹੈਗਾ।
ਹੂੰ
ਅਤੇ ਜੀ ਮੈਂ ਮੈਰਿਡ ਹੈਗਾ ਭਾਜੀ।
ਅੱਛਾ, ਮੈਰਿਡ ਹੋ ਤੁਸੀਂ? ਹੂੰ ਪਰ ਕਿੱਦਾਂ ਮਨ ਦੇ ਵਿੱਚ ਹੁਣ ਕਿੱਦਾਂ ਲੱਗਦਾ ਇੱਥੇ ਕਾਰੋਬਾਰ ਕਿੱਦਾਂ ਚੱਲ ਰਿਹਾ?
ਅਤੇ ਕਾਰੋਬਾਰ ਠੀਕ ਹੈ, ਲੋਕਾਂ ਨੂੰ ਪਸੰਦ ਆ ਰਿਹਾ ਟੇਸਟ।
ਹੂੰ
ਲੋਕੀ ਚਾਟੀ ਦੀ ਲੱਸੀ ਨਮਕੀਨ ਵੀ ਕਾਫੀ ਟੇਸਟ ਕਰਦੇ ਪਏ ਆ ਅਤੇ ਜਿਹੜੀ ਮੈਂ ਮੈਂਗੋ ਲੱਸੀ ਵੇਚਦਾ ਪਿਆ ਉਹ ਵੀ ਕਾਫੀ ਲੋਕਾਂ ਨੂੰ ਪਸੰਦ ਆ ਰਹੀ ਹੈ।
ਹੂੰ ਉਹ ਆਪਣਾ ਫਲੇਵਰ ਤਿਆਰ ਕੀਤਾ ਮੈਂਗੋ ਵਾਲਾ ਜੀ?
ਨਹੀਂ, ਮੈਂਗੋ ਕ੍ਰਸ਼ ਆਉਂਦਾ ਬੇਸਿਕਲੀ ਮਾਰਕੀਟ 'ਚੋਂ ਮਿਲ ਜਾਂਦਾ। ਮੈਂਗੋ ਮਾਲਾ ਕੰਪਨੀ ਦਾ ਕ੍ਰਸ਼ ਹੈਗਾ, ਉਹ ਮੈਂ ਯੂਜ਼ ਕਰਦਾ ਹਾਂ।
ਹੂੰ
ਪਹਿਲਾਂ ਅੰਬ ਵੀ ਯੂਜ਼ ਹੁੰਦੇ ਰਹੇ ਸੀ, ਪਰ ਉਹ ਅੰਬ ਦੀ ਵਜ੍ਹਾ ਨਾਲ ਲੱਸੀ ਖੱਟੀ ਹੋ ਜਾਂਦੀ ਸੀ ਅਤੇ ਨਾਲੇ ਉਹਦੀ ਤਸੀਰ ਥੋੜ੍ਹੀ ਗਰਮ ਹੋ ਜਾਂਦੀ ਸੀ।
ਮੈਂ ਸੁਪਨਾ ਕੀ ਸੀ?
ਸੁਪਨਾ ਮੇਰਾ ਸਟਾਰਟਿੰਗ ਤੋਂ ਸੁਪਨਾ ਸੀ ਕਿ ਆਪਣਾ ਕੋਈ ਛੋਟਾ ਜਿਹਾ ਸਟਾਰਟਅਪ ਕਰੀਏ।
ਹੂੰ
ਉਹ ਸੁਪਨਾ ਅੱਜ ਹੈਗਾ ਇੱਥੇ ਪੂਰਾ ਹੀ ਆ।
ਅੱਛਾ, ਇਹੀ ਸੁਪਨਾ ਸੀ?
ਬਿਲਕੁਲ ਇਹੀ ਪੂਰਾ ਸੀ, ਇਹੀ ਮੇਰਾ ਸੁਪਨਾ ਹੈਗਾ ਸੀ ਕਿ ਮੈਂ ਕੋਈ ਛੋਟਾ ਜਿਹਾ ਆਪਣਾ ਸਟਾਰਟਅਪ ਕਰਾਂ।
ਹੂੰ
ਚਲੋ ਠੀਕ ਹੈ, ਅਪ ਡਾਊਨ 'ਤੇ ਆਉਂਦੇ ਰਹਿੰਦੇ ਬਿਜ਼ਨਸ, ਕਦੀ ਸੇਲ ਵੱਧ ਜਾਂਦੀ, ਕਦੀ ਘੱਟ ਜਾਂਦੀ ਆ, ਬਟ ਜੇ ਅਪ ਡਾਊਨ ਨਹੀਂ ਆਏ ਤਾਂ ਫਿਰ ਜ਼ਿੰਦਗੀ ਕਾਹਦੀ?
ਹਾਂ ਹੂੰ ਹਾਂ, ਇਹ ਆਉਣੀਆਂ ਚੀਜ਼ਾਂ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਡੈਫੀਨੇਟਲੀ ਇਹ ਚੀਜ਼ਾਂ ਆਉਣਗੀਆਂ ਤੇ ਤੁਹਾਨੂੰ ਪਤਾ ਚੱਲੂਗਾ, ਨਹੀਂ ਤੇ ਤੁਸੀਂ ਰੱਬ ਨੂੰ ਭੁੱਲ ਜਾਓਗੇ।
ਹੂੰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ?
ਦੇਖੋ, ਵਿਦੇਸ਼ਾਂ ਵੱਲ ਚਲੋ ਗੌਰਮੈਂਟ ਜੋਬ ਨਹੀਂ ਕੱਢਦੀ ਵੀ, ਮੈਂ ਇਹ ਕਹਿੰਦਾ ਪਿਆ ਕਿ ਚਲੋ ਗੌਰਮੈਂਟ ਨੂੰ ਵੀ ਥੋੜ੍ਹਾ ਸਾਥ ਦੇਣਾ ਚਾਹੀਦਾ ਯੂਥ ਦਾ, ਕਿਉਂਕਿ ਸਾਰਾ ਯੂਥ ਬਾਹਰ ਨੂੰ ਮੂਵ ਔਨ ਹੁੰਦਾ ਪਿਆ। ਜਿੰਨੇ ਵੀ ਬੱਚੇ ਆ, Punjab ਬਿਲਕੁਲ, Punjab ਸਾਰਾ ਬਾਹਰ ਜਾਈ ਜਾਂਦਾ ਲੋਕੀ, ਕਿਉਂਕਿ ਚਲੋ ਉੱਥੇ ਵੇਜ ਰੇਟ ਜਿਹੜਾ ਥੋੜ੍ਹਾ ਜ਼ਿਆਦਾ ਹੈਗਾ, ਬਟ ਬੇਸਿਕਲੀ Punjab ਤੋਂ ਲੋਕੀ ਬਾਹਰ 'ਤੇ ਜਾਈ ਜਾਂਦੇ ਆ।
Punjab ਖਾਲੀ ਹੋ ਜਾ ਰਿਹਾ।
ਹੁਣ ਬਾਹਰ ਦੇ ਲੋਕੀ Punjab ਜਾ ਕੇ ਰਹੀ ਜਾਂਦੇ ਪਏ, ਆਪਣਾ ਬਿਜ਼ਨਸ ਇੱਥੇ ਸਟਾਰਟਅਪ ਕਰਦੇ ਪਏ ਆ। ਤਾਂ ਮੈਂ ਕਹੂੰਗਾ ਗੌਰਮੈਂਟ ਨੂੰ ਥੋੜ੍ਹਾ ਸਾਥ ਦੇਣਾ ਚਾਹੀਦਾ ਯੂਥ ਦਾ ਅਤੇ ਯੂਥ ਨੂੰ ਥੋੜ੍ਹਾ ਮੋਟੀਵੇਟ ਕਰਨਾ ਚਾਹੀਦਾ ਅਤੇ ਥੋੜ੍ਹਾ ਬਿਜ਼ਨਸ ਦੇ ਵਿੱਚ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਯਾਰ ਆਪਣਾ ਕੋਈ ਛੋਟਾ ਸਟਾਰਟਅਪ ਕਰ ਲਈਏ।
ਨਸ਼ੇ ਨੂੰ ਲੈ ਕੇ ਕੋਈ ਮੈਸੇਜ ਦੇਣਾ ਚਾਹੋਗੇ? ਨਸ਼ਾ ਬੜਾ Punjab ਦੇ ਵਿੱਚ, ਨੌਜਵਾਨ ਟੀਕੇ ਲਗਾ ਰਹੇ ਨੇ, ਨਸ਼ੇ ਕਰਕੇ ਮਰ ਰਹੇ ਨੇ ਨੌਜਵਾਨ।
ਦੇਖੋ, ਇਹ ਆਪਣੇ ਦੇ ਉੱਤੇ ਡਿਪੈਂਡ ਹੁੰਦਾ। ਹੁਣ ਮੈਂ ਨਸ਼ਾ ਕਿਉਂ ਨਹੀਂ ਕਰਦਾ? ਨੋ ਡਾਊਟ ਕਿ ਮੈਨੂੰ ਵੀ ਕਿਸੇ ਨੇ ਨਹੀਂ ਬੋਲਿਆ ਸੀ, ਮੈਨੂੰ ਵੀ ਕਿਹਾ ਸੀ ਕਿ ਯਾਰ ਟੇਸਟ ਕਰਕੇ ਵੇਖ ਆਹ ਕੀ ਚੀਜ਼ ਆ।
ਟੇਸਟ ਕਰਕੇ ਵੇਖ। ਹਾਂ।
ਬੇਸਿਕਲੀ ਟੇਸਟ ਤੋਂ ਹੀ ਹੁੰਦਾ ਕਿ ਹਾਂ ਟਰਾਈ ਕਰਕੇ ਦੇਖੋ ਯਾਰ ਕਿੱਦਾਂ ਦਾ ਲੱਗਦਾ ਹੈ।
ਹੂੰ
ਅਤੇ ਬੇਸਿਕਲੀ ਇਹ ਤੁਹਾਡੇ ਉੱਤੇ, ਬੰਦੇ ਉੱਤੇ ਹੁੰਦਾ ਕਿ ਬੰਦੇ ਨੇ ਅੱਗੇ ਕਰਨਾ ਜਾਂ ਨਹੀਂ ਕਰਨਾ।
ਹੂੰ
ਅਤੇ ਮੈਂ ਇੱਥੇ ਇਹ ਨਹੀਂ ਕਹੂੰਗਾ ਕਿ ਮਤਲਬ ਕੌਣ ਵੇਚਦਾ ਪਿਆ ਜਾਂ ਕਿਹਦਾ ਹੱਥ ਆ, ਉਹ 'ਤੇ ਨਹੀਂ ਹੈਗਾ ਫੋਕਸ।
ਹੂੰ
ਫੋਕਸ ਹੈਗਾ ਕਿ ਜਿਹੜਾ ਬੰਦਾ ਯੂਜ਼ ਕਰਦਾ ਪਿਆ ਉਹ ਮਤਲਬ ਉਹਦੀ ਮਰਜ਼ੀ ਹੈਗੀ, ਉਹ ਆਪਣੀ ਮਰਜ਼ੀ ਨਾਲ ਕਰਦਾ ਪਿਆ।
ਆਪਣੇ ਕੰਮ ਤੋਂ ਸੈਟੀਸਫਾਈ ਹੋ ਤੁਸੀਂ?
ਬਿਲਕੁਲ ਭਾਈ, ਬਿਲਕੁਲ।
ਬਿਲਕੁਲ ਜੀ, ਇੱਕ ਗੁਰਸਿੱਖ ਦੇ ਵੱਲੋਂ ਛੋਟਾ ਜਿਹਾ ਸੈਟਅਪ ਲਾ ਕੇ ਆਪਣੀ ਕਿਰਤ ਕੀਤੀ ਜਾ ਰਹੀ ਆ। ਬਾਬੇ ਨਾਨਕ ਨੇ ਕਿਹਾ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਇਹ 13 ਨੁੰਹਾਂ ਦੀ ਜਿਹੜੀ ਹੈ ਕਿ ਕਿਰਤ ਕੀਤੀ ਜਾ ਰਹੀ ਨੌਜਵਾਨ ਦੇ ਵੱਲੋਂ, ਇੰਨਾ ਪੜ੍ਹ ਲਿਖ ਕੇ ਵੀ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਕੰਮ ਕੀਤਾ ਜਾ ਰਿਹਾ। ਤੇ ਇਹੀ ਸੋਚ ਆ ਕਿ ਜਿਹੜਾ ਅਸੀਂ ਵਿਦੇਸ਼ ਜਾ ਕੇ ਉੱਥੇ ਵੀ ਕੰਮ ਕਰਨਾ, ਪਰ ਆਪਣੇ ਗੁਰੂ ਨਗਰੀ 'ਚ ਰਹਿ ਕੇ ਕੰਮ ਕੀਤਾ ਜਾਵੇ, ਜਿਹਦੇ ਨਾਲ ਆਪਣੇ ਮਾਪਿਆਂ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ ਦੁੱਖ ਸੁੱਖ ਸਾਂਝਾ ਕਰ ਸਕੀਏ। ਲਿਵਿੰਗ ਇੰਡੀਆ ਟੀਮ ਵੀ ਇਸ ਗੁਰਸਿੱਖ ਨੌਜਵਾਨ ਨੂੰ ਸਲਾਮ ਕਰਦੀ ਆ ਕਿ ਜਿਹਦੀ ਏਡੀ ਵੱਡੀ ਸੋਚਣੀ ਆ ਕਿ ਗੁਰੂ ਨਗਰੀ ਦੇ ਵਿੱਚ ਰਹਿ ਕੇ ਹੀ ਕਾਰੋਬਾਰ ਕੀਤਾ ਜਾ ਰਿਹਾ। ਕੈਮਰਾ ਮਨੋਜ ਦੇ ਨਾਲ ਮਨਜਿੰਦਰ ਸਿੰਘ।